ਅੱਜ 8 ਅਪ੍ਰੈਲ 2025 ਨੂੰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲੇ ਹੋਏ ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਭਾਈ ਮੰਗਲ ਸਿੰਘ ਜੀ ਵੀ ਬੈਠੇ ਸਨ ਭਾਈ ਮੰਗਲ ਸਿੰਘ ਜੀ ਉਹ ਸਿੰਘ ਆ ਜਿਨ੍ਹਾਂ ਨੇ ਸੰਨ 2015 ਦੇ ਵਿੱਚ ਪੰਥਕ ਜੁਗਤ ਅਨੁਸਾਰ ਅੰਮ੍ਰਿਤ ਸੰਚਾਰ ਵਿੱਚ ਪੰਜ ਪਿਆਰੀਆਂ ਦੀ ਸੇਵਾ ਨਿਭਾਉਣ ਵੇਲੇ ਜਥੇਦਾਰਾਂ ਨੂੰ ਤਲਬ ਕੀਤਾ ਸੀ ਸੋ ਉਹ ਜਥੇਦਾਰ ਸਹਿਬਾਨ ਜਿਨ੍ਹਾਂ ਨੇ ਬਾਦਲ ਪਰਿਵਾਰ ਦੇ ਆਖੇ ਲੱਗ ਕੇ ਬਾਦਲ ਦਾਦੇ ਦੇ ਆਖੇ ਲੱਗ ਕੇ ਪੰਥਕ ਸਿਧਾਂਤਾਂ ਦਾ ਘਾਣ ਕੀਤਾ ਸੀ ਜਿਹੜੇ ਜਥੇਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਦੇ ਵਿੱਚ ਚੰਡੀਗੜ੍ਹ ਗਏ ਸਨ ਤੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਨਿਭਾਉਣ ਵਾਲੇ ਉੱਥੇ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾਉਣ ਵਾਲੇ ਪੰਜ ਪਿਆਰੇ ਸਿੰਘ ਸਨ ਜਿਨ੍ਹਾਂ ਦੇ ਵਿੱਚ ਭਾਈ ਸਤਨਾਮ ਸਿੰਘ ਜੀ ਖੰਡਾ ਭਾਈ ਸਤਨਾਮ ਸਿੰਘ ਜੀ ਝੰਡੀਆਂ ਭਾਈ ਮੰਗਲ ਸਿੰਘ ਜੀ ਭਾਈ ਤਰਲੋਕ ਸਿੰਘ ਜੀ ਅਤੇ ਭਾਈ ਮੇਜਰ ਸਿੰਘ ਜੀ ਸੋ ਇਹਨਾਂ ਸਿੰਘਾਂ ਨੇ ਪੰਥਕ ਸਿਧਾਂਤਾਂ ਦੀ ਪੰਥਕ ਹਿੱਤਾਂ ਦੀ ਪਹਿਰੇਦਾਰੀ ਕੀਤੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਨ 2015 ਦੇ ਵਿੱਚ ਅਕਤੂਬਰ ਮਹੀਨੇ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਸਿਰਸੇਵਾਲੇ ਦੇ ਚੇਲਿਆਂ ਵੱਲੋਂ ਕੀਤੀਆਂ ਗਈਆਂ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਅਖੌਤੀ ਜਥੇਦਾਰਾਂ ਨੇ ਤਖਤ ਸਹਿਬਾਨਾਂ ਦੇ ਅਖੌਤੀ ਜਥੇਦਾਰਾਂ ਨੇ ਜਿਨ੍ਹਾਂ ਦੇ ਵਿੱਚ ਗਿਆਨੀ ਗੁਰਵਚਨ ਸਿੰਘ ਅਤੇ ਹੋਰ ਜਥੇਦਾਰ ਸਨ ਜਿਨ੍ਹਾਂ ਨੇ ਇੱਕ ਕਾਤਲ ਬਲਾਤਕਾਰੀ ਅਤੇ ਪੰਥ ਦੋਖੀ ਸਿਰਸੇ ਵਾਲੇ ਨੂੰ ਗੁਰਮੀਤ RAM ਰਹੀਮ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਕਾਸ਼ ਸਿੰਘ ਬਾਦਲ ਦੇ ਆਖੇ ਲੱਗ ਕੇ ਉਹਦਾ ਹੁਕਮ ਮੰਨ ਕੇ ਮਾਫੀ ਦੇ ਦਿੱਤੀ ਸੀ ਖਾਲਸਾ ਪੰਥ ਵਿੱਚ ਬੜਾ ਭਾਰੀ ਰੋਹ ਉਠਿਆ ਰੋਸ ਉਠਿਆ ਤੇ ਆਖਰ ਉਹ ਜਿਹੜਾ ਮਾਫੀਨਾਮਾ ਰੱਦ ਕਰਨਾ ਪਿਆ ਸੋ ਉਸ ਸਮੇਂ ਪੰਜ ਪਿਆਰਿਆਂ ਦੀ ਸੇਵਾ ਨਿਭਾਉਣ ਵਾਲੇ ਅੰਮ੍ਰਿਤ ਸੰਚਾਰ ਦੇ ਵਿੱਚ ਪੰਜ ਪਿਆਰਿਆਂ ਦੀ ਸੇਵਾ ਨਿਭਾਉਣ ਵਾਲੇ ਇਨ੍ਹਾਂ ਸਿੰਘਾਂ ਨੇ ਬਹੁਤ ਵੱਡਾ ਜਿਹੜਾ ਇਤਿਹਾਸਿਕ ਫੈਸਲਾ ਲਿਆ ਜੋ ਬਹੁਤ ਹੀ ਸ਼ਲਾਘਾਯੋਗ ਸੀ ਪਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਵੀਰ ਸਿੰਘ ਬਾਦਲ ਦੇ ਪਿੱਛੇ ਲੱਗ ਕੇ ਇਹਨਾਂ ਪੰਜ ਪਿਆਰੇ ਸਿੰਘਾਂ ਨੂੰ ਇਹਨਾਂ ਦੀਆਂ ਸ਼੍ਰੋਮਣੀ ਕਮੇਟੀ ਵਿੱਚ ਜੋ ਸੇਵਾਵਾਂ ਸਨ ਡਿਊਟੀ ਸੀ ਉਹਨਾਂ ਸੇਵਾਵਾਂ ਤੋਂ ਬਰਖਾਸਤ ਕਰ ਦਿੱਤਾ ਸੀ ਇਹਨਾਂ ਸਿੰਘਾਂ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਜਿਹੜਾ ਆ ਉਹ ਕੱਢ ਦਿੱਤਾ ਗਿਆ ਤੇ ਜੋ ਇਹਨਾਂ ਸਿੰਘਾਂ ਨੇ ਉਸ ਸਮੇਂ ਸਟੈਂਡ ਲਿਆ ਸੀ ਤੇ ਉਹੀ ਫੈਸਲੇ ਜਿਹੜੇ ਆ ਉਹ 2 ਦਸੰਬਰ ਨੂੰ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ 2 ਦਸੰਬਰ 2024 ਨੂੰ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਆਪਣੇ ਸਾਰੇ ਜਿਹੜੇ ਗੁਨਾਹ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਮੰਨ ਗਿਆ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਆ ਤਨਖਾਹ ਵੀ ਲੱਗੀ ਅਤੇ ਇਹਨਾਂ ਬਾਦਲ ਦਾ ਦੀ ਹੋਰ ਪਾਰਟੀ ਮੈਂਬਰਾਂ ਨੂੰ ਵੀ ਜਿਹੜੀ ਤਨਖਾਹ ਆ ਉਹ ਲੱਗੀ ਪੰਥ ਵਿੱਚ ਇਹਨਾਂ ਦੇ ਖਿਲਾਫ ਬੜਾ ਭਾਰੀ ਰੋਸ ਸੀ ਅੱਜ ਵੀ ਜਿਹੜਾ ਆ ਉਹ ਹੈ ਆ ਸੋ ਜਥੇਦਾਰ ਸਾਹਿਬਾਨਾਂ ਨੇ ਜਿੱਥੇ ਹੋਰ ਫੈਸਲੇ ਜਿਹੜੇ ਆ ਉਸ ਦਿਨ ਵਿਚਾਰੇ ਸੀ ਤੇ ਜਿਹੜੇ ਪੁਰਾਣੇ ਜਥੇਦਾਰ ਸੰਗਿਆਨੀ ਗੁਰਵਚਨ ਸਿੰਘ ਅਤੇ ਹੋਰ ਉਹਨਾਂ ਨੂੰ ਵੀ ਜਿਹੜਾ ਦੋਸ਼ੀ ਆ ਉਥੇ ਠਹਿਰਾਇਆ ਗਿਆ ਤੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਆ ਜਾਂ ਹੋਰ ਜਿਹੜੀਆਂ ਸ਼੍ਰੋਮਣੀ ਕਮੇਟੀ ਤੋਂ ਲੈ ਰਹੇ ਸੀ ਉਹ ਵੀ ਵਾਪਸ ਲੈਣ ਦਾ ਜਿਹੜਾ ਉਸ ਸਮੇਂ ਜਥੇਦਾਰਾਂ ਨੇ ਹੁਕਮ ਕੀਤਾ 2 ਦਸੰਬਰ 2024 ਵਾਲੇ ਦਿਨ ਇਹ ਇੱਕ ਗੱਲ ਸਾਹਮਣੇ ਆ ਗਈ ਸੀ ਕਿ ਜੋ ਪੰਜ ਪਿਆਰੇ ਸਹਿਬਾਨਾਂ ਨੇ 2015 ਵਿੱਚ ਜੋ ਫੈਸਲਾ ਲਿਆ ਸੀ ਉਹ ਬਿਲਕੁਲ ਠੀਕ ਸੀ ਤੇ ਜਿੱਥੇ ਹੋਰ ਫੈਸਲੇ ਵਿਚਾਰੇ ਗਏ ਇਹਨਾਂ ਪੰਜ ਪਿਆਰਿਆਂ ਦਾ ਮੁੱਦਾ ਵੀ ਉਸ ਦਿਨ ਵਿਚਾਰਿਆ ਜਾਣਾ ਚਾਹੀਦਾ ਸੀ ਇਹਨਾਂ ਪੰਜ ਪਿਆਰੇ ਸਿੰਘਾਂ ਦਾ ਮੁੱਦਾ ਵਿਚਾਰ ਕੇ ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਆ ਉਹ ਬਹਾਲ ਹੋਣੀਆਂ ਚਾਹੀਦੀਆਂ ਆ ਤੇ ਇਹਨਾਂ ਸਿੰਘਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਜਿਹੜਾ ਮਾਨ ਸਨਮਾਨ ਆ ਉਹ ਮਿਲਣਾ ਚਾਹੀਦਾ ਸੀ ਸੋ ਭਾਈ ਮੰਗਲ ਸਿੰਘ ਜੋ ਅੱਜ 8 ਅਪ੍ਰੈਲ 2025 ਨੂੰ ਗਿਆਨੀ ਗੁਰਦੀਪ ਸਿੰਘ ਗੜਗੱਜ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਫੈਸਲਿਆਂ ਦੇ ਵਿੱਚ ਬੈਠੇ ਹੋਏ ਸਨ ਸੋ ਜਿਵੇਂ ਭਾਈ ਮੰਗਲ ਸਿੰਘ ਜੀ ਉੱਥੇ ਕੁਝ ਸਾਲਾਂ ਤੋਂ ਜਿਹੜੀ ਡਿਊਟੀ ਆ ਉਹ ਕਰ ਰਹੀ ਆ ਸ਼ਰੋਨੀ ਕਮੇਟੀ ਵਿੱਚ ਸੋ ਇਸੇ ਤਰ੍ਹਾਂ ਬਾਕੀ ਸਿੰਘਾਂ ਦੀਆਂ ਵੀ ਜਿਹੜੀਆਂ ਸੇਵਾਵਾਂ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਉਹ ਸ਼ੁਰੂ ਹੋਣੀਆਂ ਚਾਹੀਦੀਆਂ ਆ ਦੇਖੋ ਭਾਈ ਸਤਨਾਮ ਸਿੰਘ ਜੀ ਝੰਡੀਆਂ ਜਾਂ ਭਾਈ ਸਤਨਾਮ ਸਿੰਘ ਜੀ ਖੰਡਾ ਇਹ ਬਹੁਤ ਕੁਰਬਾਨੀ ਵਾਲੇ ਸਿੰਘ ਆ ਇਹ ਇਹਨਾਂ ਦਾ ਜਿਹੜਾ ਫੈਸਲਾ ਸੀ ਉਹ ਬਹੁਤ ਸ਼ਲਾਘਾਯੋਗ ਅਤੇ ਇਤਿਹਾਸਿਕ ਕਾਰਜ ਸੀ ਪੰਥਕ ਜੁਗਤ ਅਨੁਸਾਰ ਜੋ ਸਾਡੇ ਪੰਥ ਦੇ ਵਿੱਚ ਇੱਕ ਵਿਧੀ ਆ ਪੰਜ ਪਿਆਰੇ ਸਹਿਬਾਨਾਂ ਦੀ ਸੋ ਉਸ ਨੂੰ ਵਲਤਦਿਆਂ ਇਹਨਾਂ ਨੇ ਪੰਥਕ ਹਿੱਤਾਂ ਦੇ ਵਿੱਚ ਜਿਹੜਾ ਫੈਸਲਾ ਆ ਉਹਦੇ ਆ ਤੇ ਪੰਥ ਦੇ ਗਦਾਰਾਂ ਨੂੰ ਕੌਮ ਦੇ ਵਿੱਚ ਜਿਹੜਾ ਨੰਗਾ ਹੋਇਆ ਉਹ ਕੀਤਾ ਸੀ ਭਾਵੇਂ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਅਤੇ ਹੋਰ ਬਾਦਲ ਦਲ ਦੀ ਜੁੰਡਲੀ ਨੇ ਇਹਨਾਂ ਸਿੰਘਾਂ ਨੂੰ ਨਿਸ਼ਾਨਾ ਬਣਾਇਆ ਸੀ ਤੇ ਹੁਣ ਅਸੀਂ 6 ਦਸੰਬਰ 2024 ਨੂੰ ਵੀ ਜਦੋਂ 2 ਦਸੰਬਰ ਨੂੰ ਹੀ ਫੈਸਲੇ ਹੋਏ ਨਾ ਉਸ ਤੋਂ 2-3 ਦਿਨਾਂ ਬਾਅਦ ਹੀ ਅਸੀਂ 6 ਦਸੰਬਰ 2024 ਨੂੰ ਸ਼੍ਰੀ ਅਕਾਲ ਪੁਰਖ ਸਾਹਿਬ ਦੇ ਸਕਤਰੇਤ ਤੇ ਜਾ ਕੇ ਇੱਕ ਪੱਤਰ ਵੀ ਦਿੱਤਾ ਸੀ ਪੰਥਕ ਜਥੇਬੰਦੀਆਂ ਦੇ ਵੱਲੋਂ ਕਿ ਇਹਨਾਂ ਪੰਜ ਪਿਆਰੇ ਸਿੰਘਾਂ ਦੀਆਂ ਜਿਹੜੀਆਂ ਸੇਵਾਵਾਂ ਆ ਮਾਨ ਸਨਮਾਨ ਆ ਉਹ ਪੂਰੀ ਤਰ੍ਹਾਂ ਜਿਹੜਾ ਆ ਬਹਾਲ ਕੀਤਾ ਜਾਵੇ ਇਹਨਾਂ ਸਿੰਘਾਂ ਵੱਲੋਂ 2015 ਵਿੱਚ ਲਿਆ ਗਿਆ ਸਟੈਂਡ ਬਿਲਕੁਲ ਸਹੀ ਸੀ 2 ਦਸੰਬਰ 2024 ਨੂੰ ਸੁਖਬੀਰ ਸਿੰਘ ਬਾਦਲ ਖੁਦ ਮੰਨ ਗਿਆ ਕਿ ਉਹਨੇ ਜਥੇਦਾਰਾਂ ਨੂੰ ਆਪਣੀ ਕੋਠੀ ਦੇ ਵਿੱਚ ਚੰਡੀਗੜ੍ਹ ਸੱਦਿਆ ਸੀ ਸੁਖਬੀਰ ਬਾਦਲ ਨੇ ਮੰਨ ਗਿਆ ਕਿ ਉਹਨੇ ਸਿਰਸੇਵਾਦੀ ਨੂੰ ਜਿਹੜੀ ਮਾਫੀ ਆ ਉਹ ਦਿਵਾਈ ਸੀ ਸੁਖਬੀਰ ਸਿੰਘ ਬਾਦਲ ਇਹ ਵੀ ਮੰਨ ਗਿਆ ਕਿ ਬੁੱੱਚੇ ਦੇ ਪੁਲਿਸ ਅਫਸਰਾਂ ਨੂੰ ਅਕਾਲੀ ਦਾਸ ਦੇ ਵਿੱਚ ਜਿਹੜੇ ਅਹੁਦੇ ਆ ਉਹ ਦਿੱਤੇ ਗਏ ਸੁਖਬੀਰ ਸਿੰਘ ਬਾਦਲ ਨੇ ਵੀ ਮੰਨ ਗਿਆ ਕਿ ਸ਼ਰਮਣੀ ਕਮੇਟੀ ਦੀ ਗੋਲਕੇ ਦੇ ਵਿੱਚੋਂ 95 ਲੱਖ ਰੁਪਏ ਦੇ ਜਿਹੜੇ ਇhtियार ਆ ਸਿਰਸੇਵਾਲੇ ਦੀ ਮਾਫੀ ਨੂੰ ਸਹੀ ਠਹਿਰਾਉਣ ਦੇ ਲਈ ਦਿੱਤੇ ਗਏ ਤੇ ਹੋਰ ਵੀ ਬਹੁਤ ਸਾਰੇ ਦੋਸ਼ ਜਿਹੜੇ ਉਹਦੇ ਉੱਤੇ ਲੱਗਦੇ ਸੀ ਉਹ ਜਿਹੜੇ ਆ ਉਸ ਦਿਨ ਸਾਬਤ ਹੋ ਗਏ ਉਹ ਖੁਦ ਇਹਨਾਂ ਸਾਰੇ ਆ ਪਾਪਾਂ ਨੂੰ ਗੁਨਾਹਾਂ ਨੂੰ ਦੋਸ਼ਾਂ ਨੂੰ ਜਿਹੜਾ ਆ ਉਹ ਕਬੂਲ ਕਰ ਗਿਆ ਜੋ ਸੁਖਬੀਰ ਸਿੰਘ ਬਾਦਲ ਨੇ ਕੀਤੇ ਵੀ ਸਨ ਤੇ ਜਦੋਂ ਹੁਣ ਸੁਖਬੀਰ ਸਿੰਘ ਬਾਦਲ ਵੀ ਆਪਣੇ ਦੋਸ਼ ਗੁਨਾਹ ਜਿਹੜਾ ਆ ਉਹ ਮੰਨ ਚੁੱਕਾ ਕਬੂਲ ਕਰ ਚੁੱਕਾ ਹੋਇਆ ਆ ਤੇ ਹੁਣ ਉਹਨਾਂ ਪੰਜ ਪਿਆਰੇ ਸਿੰਘਾਂ ਦੀਆਂ ਜਿਹੜੀਆਂ ਸੇਵਾਵਾਂ ਆ ਉਹ ਬਹਾਲ ਹੋਣੀਆਂ ਚਾਹੀਦੀਆਂ ਪੰਜ ਸਿੰਘਾਂ ਦੀਆਂ ਜਿਹੜੀਆਂ ਆ ਸੋ ਇਹਨਾਂ ਦੇ ਵਿੱਚੋਂ ਭਾਈ ਮੰਗਲ ਸਿੰਘ ਤਾਂ ਪੰਜ ਪਿਆਰੇ ਸਿੰਘਾਂ ਦੇ ਵਿੱਚੋਂ ਭਾਈ ਮੰਗਲ ਸਿੰਘ ਤਾਂ ਕੁਝ ਸਾਲਾਂ ਤੋਂ ਸ਼੍ਰੋਮਣੀ ਕਮੇਟੀ ਵਿੱਚ ਜਿਹੜੀ ਡਿਊਟੀ ਆ ਉਹ ਕਰ ਰਹੇ ਆ ਉਹਨਾਂ ਨੂੰ ਵੀ ਇੱਕ ਸਮੇਂ ਤੇ ਬਰਖਾਸਤ ਕਰ ਦਿੱਤਾ ਸੀ ਪਰ ਬਾਅਦ ਵਿੱਚ ਛੇਤੀ ਹੀ ਉਹ ਸ਼੍ਰੋਮਣੀ ਕਮੇਟੀ ਦੇ ਵਿੱਚ ਆ ਗਏ ਸਨ ਤੇ ਉਸ ਤੋਂ ਬਾਅਦ ਜਿਹੜੇ ਸਿੰਘ ਸਨ ਭਾਈ ਮੇਜਰ ਸਿੰਘ ਜੀ ਉਹਨਾਂ ਦੀ ਤਾਂ ਚਲੋ ਰਿਟਾਇਰਮੈਂਟ ਹੀ ਹੋ ਗਈ ਸੀ ਹੁਣ ਤਿੰਨ ਸਿੰਘ ਬਚਦੇ ਆ ਜਿਨ੍ਹਾਂ ਦੇ ਵਿੱਚ ਭਾਈ ਸਤਨਾਮ ਸਿੰਘ ਜੀ ਖੰਡਾ ਭਾਈ ਸਤਨਾਮ ਸਿੰਘ ਦੀ ਝੰਡੀਆਂ ਅਤੇ ਭਾਈ ਤਰਲੋਕ ਸਿੰਘ ਜੋ ਅੱਜ ਵੀ ਬਰਖਾਸਤ ਚੱਲੇ ਆ ਰਹੇ ਆ ਸੋ 1 ਜਨਵਰੀ 2016 ਨੂੰ ਸ਼ਰਮਨੀ ਕਮੇਟੀ ਵੱਲੋਂ ਇਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ ਤੇ ਸਨ 2015 ਵਿੱਚ ਇਹਨਾਂ ਨੇ ਬਾਦਲ ਦਾਦ ਦੇ ਖਿਲਾਫ ਤੇ ਜਥੇਦਾਰਾਂ ਦੇ ਖਿਲਾਫ ਸਟੈਂਡ ਲਿਆ ਸੀ 1 ਜਨਵਰੀ 2016 ਨੂੰ ਇਹਨਾਂ ਸਿੰਘਾਂ ਨੂੰ ਬਰਖਾਸਤ ਕਰ ਦਿੱਤਾ ਗਿਆ 2 ਦਸੰਬਰ 2024 ਨੂੰ ਸੁਖਬੀਰ ਸਿੰਘ ਬਾਦਲ ਉੱਥੇ ਸਾਰੇ ਗੁਨਾਹ ਕਬੂਲ ਕਰ ਗਿਆ ਉਹਨੂੰ ਤਨਖਾਹ ਵੀ ਲੱਗ ਗਈ 6 ਦਸੰਬਰ ਨੂੰ ਅਸੀਂ ਪੰਥਕ ਜਥੇਬੰਦੀਆਂ ਵੱਲੋਂ ਪੱਤਰ ਦਿੱਤਾ ਕਿ ਇਹਨਾਂ ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਬਾਕੀ ਸੰਘੇ ਆ ਇਹਨਾਂ ਨੂੰ ਵੀ ਜਿਹੜਾ ਬਹਾ ਲਿਆ ਉਹ ਕੀਤਾ ਜਾਵੇ ਤੇ ਅੱਜ 8 ਅਪ੍ਰੈਲ ਨੂੰ ਜਦੋਂ ਭਾਈ ਮੰਗਲ ਸਿੰਘ ਵੀ ਬੈਠੇ ਹੋਏ ਆ ਉੱਥੇ ਤਾਂ ਉੱਥੇ ਇਹਨਾਂ ਸਿੰਘਾਂ ਦਾ ਜਿਹੜਾ ਫੈਸਲਾ ਆ ਉਹ ਜ਼ਰੂਰ ਵਿਚਾਰਿਆ ਜਾਣਾ ਚਾਹੀਦਾ ਸੀ ਤੇ ਹੁਣ ਸ਼ਰੋਮਣੀ ਕਮੇਟੀ ਦਾ ਵੀ ਫਰਜ਼ ਬਣਦਾ ਆ ਜਾਂ ਹੋਰ ਜਿਹੜੇ ਸਿੰਘ ਸਹਿਬਾਨ ਆ ਜਥੇਦਾਰ ਸਹਿਬਾਨ ਆ ਅਤੇ ਹੋਰ ਜਿਹੜੇ ਅਹੁਦੇਦਾਰ ਆ ਉਹਨਾਂ ਨੂੰ ਚਾਹੀਦਾ ਆ ਕਿ ਛੇਤੀ ਤੋਂ ਛੇਤੀ ਇਨ੍ਹਾਂ ਸਿੰਘਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਮਾਨ ਸਨਮਾਨ ਕੀਤਾ ਜਾਵੇ ਇਨ੍ਹਾਂ ਸਿੰਘਾਂ ਦੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀਆਂ ਸੇਵਾਵਾਂ ਆ ਡਿਊਟੀਆਂ ਆ ਉਹ ਵੀ ਬਹਾਲ ਕੀਤੀਆਂ ਜਾਣ ਅਤੇ ਅੱਜ ਤੱਕ ਇਨ੍ਹਾਂ ਸਿੰਘਾਂ ਦੀਆਂ ਤਨਖਾਹਾਂ ਦਾ ਜੋ ਸਾਰਾ ਪਿਛਲਾ ਬਕਾਇਆ ਬਣਦਾ ਆ ਉਹ ਵੀ ਇਨ੍ਹਾਂ ਸਿੰਘਾਂ ਨੂੰ ਜਲਦੀ ਦੇਣਾ ਚਾਹੀਦਾ ਆ ਕਿਉਂਕਿ ਪੰਥਕ ਸਿਧਾਂਤਾਂ ਅਤੇ ਪੰਥਕ ਹਿੱਤਾਂ ਦੀ ਪਹਿਲੀ ਦਾਰੇ ਕਰਦਿਆਂ ਹੋਇਆਂ ਇਹਨਾਂ ਸਿੰਘਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਇਹਨਾਂ ਨੇ ਵੱਡਾ ਆਰਥਿਕ ਨੁਕਸਾਨ ਵੀ ਜਿਹੜਾ ਆ ਉਹ ਚਲਦੇ ਆਇਆ ਇਹ ਸਿੰਘ ਸਾਡੀ ਕੌਮ ਦੇ ਲਈ ਬਹੁਤ ਸਤਿਕਾਰਯੋਗ ਹੈ ਬਹੁਤ ਸਤਿਕਾਰਯੋਗ ਹੈ ਸੋ ਪੰਜ ਪਿਆਰੇ ਸਹਿਬਾਨਾਂ ਦਾ ਪੰਜ ਸਿੰਘਾਂ ਦਾ ਜੋ ਸਾਡੀ ਕੌਮ ਦੇ ਵਿੱਚ ਮਾਨ ਸਤਕਾਰ ਹੈ ਸੋ ਉਸ ਨੂੰ ਸ਼ਰੋਮਣੀ ਕਮੇਟੀ ਵੱਲੋਂ ਬਾਦਲ ਜੁੰਡਲੀ ਵੱਲੋਂ ਉਸ ਸਮੇਂ ਭਾਰੀ ਜਿਹੀ ਥੇਸ ਆ ਉਹ ਪਹੁੰਚਾਈ ਗਈ ਸੀ ਹਾਲਾਂਕਿ ਇਹਨਾਂ ਸਿੰਘਾਂ ਦਾ ਕੋਈ ਗੁਨਾਹ ਨਹੀਂ ਸੀ ਕੋਈ ਦੋਸ਼ ਨਹੀਂ ਸੀ ਪਰ ਬਾਦਲ ਜੁੰਡਲੀ ਨੇ ਆਪਣੇ ਸਿਆਸੀ ਗੱਲਾਂ ਕਰਕੇ ਇਹਨਾਂ ਸਿੰਘਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਇਆ ਇੰਨੀ ਜ਼ਿਆਦਾ ਬਾਦਲ ਪਰਵਾਰ ਦੀ ਜਿਹੜੀ ਸਿਆਸੀ ਦਖਲਅੰਦਾਜ਼ੀ ਸ਼੍ਰੋਮਣੀ ਕਮੇਟੀ ਦੇ ਵਿੱਚ ਜਥੇਦਾਰਾਂ ਦੇ ਫੈਸਲਿਆਂ ਦੇ ਵਿੱਚ ਜਿਹੜੀ ਆ ਉਹ ਹੋ ਚੁੱਕੀ ਸੀ ਜਿਹਦੇ ਕਰਕੇ ਇਹ ਵੀ ਸਿੰਘ ਨਿਸ਼ਾਨਾ ਬਣੇ ਸੋ ਅੱਜ ਇਹਨਾਂ ਸਿੰਘਾਂ ਦੇ ਬਾਰੇ ਸਾਨੂੰ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਸਾਰੀਆਂ ਪੰਥਕ ਜਥੇਬੰਦੀਆਂ ਨੂੰ ਸਿੱਖ ਸੰਗਤਾਂ ਨੂੰ ਜੇਕਰ ਇਹ ਸਿੰਘ ਕੌਮ ਦੇ ਲਈ ਪੰਥ ਦੇ ਲਈ ਧਰਮ ਦੇ ਲਈ ਖੜੇ ਸਨ ਤੇ ਅੱਜ ਕੌਮ ਨੂੰ ਵੀ ਇਹਨਾਂ ਸਿੰਘਾਂ ਦੇ ਨਾਲ ਖੜਨਾ ਚਾਹੀਦਾ ਆ ਸੋ ਆਸ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਛੇਤੀ ਹੀ ਇਹਨਾਂ ਸਿੰਘਾਂ ਦੀਆਂ ਜਿਹੜੀਆਂ ਸੇਵਾਵਾਂ ਆ ਉਹ ਬਹਾਲ ਹੋਣਗੀਆਂ ਤੇ ਜੇਕਰ ਸ਼ਰੋਮਨੀ ਕਮੇਟੀ ਅਜੇ ਹੱਨਾ ਨਹੀਂ ਕਰਦੀ ਤਾਂ ਪੰਥਕ ਜਥੇਬੰਦੀਆਂ ਨੂੰ ਭਵਿੱਖ ਦੇ ਵਿੱਚ ਕੁਝ ਠੋਸ ਕਦਮ ਚੁੱਕਣੇ ਪੈਣਗੇ ਸੋ ਧੰਨਵਾਦ ਜੀ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂ ਵਾਲਾ